ਰਿੰਕੂ।
ਕੀ ਤੁਹਾਡਾ ਬ੍ਰਦਰ ਮਤਲਬ ਗਾਇਬ ਹੋ ਚੁੱਕਿਆ ਹੈ?
ਹਾਂ, ਅੱਠ ਨੌ ਦਿਨਾਂ ਤੋਂ ਗਾਇਬ ਹੋਇਆ ਹੈ ਵੀਰੇ।
ਕੀ ਨਾਮ ਕੀ ਹੈ ਉਹਦਾ?
ਗੋਲਡੀ।
ਨਹੀਂ, ਕੀ ਕੋਈ ਮਸਲਾ ਘਰੇ ਵਗੈਰਾ ਰੌਲਾ ਤਾਂ ਨਹੀਂ ਆਇਆ, ਕੋਈ ਲੜਾਈ ਵਗੈਰਾ?
ਨਹੀਂ, ਲੜਾਈ ਲੜੂਈ ਤਾਂ ਨਹੀਂ ਹੋਈ, ਨਸ਼ਾ ਨੁਸ਼ਾ ਕਰਦਾ ਸੀ ਤੇ ਬਸ ਅੱਠ ਨੌ ਦਿਨ ਦਾ ਅਹ, ਗਾਇਬ ਹੋਇਆ ਵਾ, ਘਰੋਂ ਗਿਆ ਤੇ ਆਇਆ ਨਹੀਂ ਦੁਬਾਰਾ।
ਕਿੰਨੇ ਕਦੋਂ ਤੱਕ ਗਿਆ ਹੈ? ਕਿ ਤਰੀਕ ਤਰੂਕ ਕੀ ਹੈ?
ਤਰੀਕ ਸੋਲਾਂ ਤਰੀਕ ਦੀ।
ਅੱਛਾ, ਕਿੰਨੇ ਵਜੇ ਗਿਆ ਇਹ?
ਇਹ ਗਿਆਰਾਂ ਗਿਆਰਾਂ ਕੁ ਵਜੇ ਗਿਆ ਜੀ।
ਇਹ ਕਿਹੜਾ ਮਹੱਲਾ ਹੈ ਆਪਣਾ?
ਅਨੰਦਪੁਰ ਮਹੱਲਾ।
ਅੱਛਾ, ਤੇ ਕੋਈ ਦਰਖਾਸਤ ਲਾਈ ਥਾਣੇ?
ਹਾਂਜੀ, ਦਰਖਾਸਤ ਲਾਈ ਹੋਈ ਥਾਣੇ।
ਕੀ ਕਹਿੰਦੇ?
ਉਹ ਕਹਿੰਦੇ ਜੀ ਭਾਲ ਕਰਦੇ ਪਏ ਆ, ਜਦੋਂ ਪਤਾ ਲੱਗ ਗਿਆ ਤਾਂ ਤੁਹਾਨੂੰ ਦੱਸ ਦਿਆਂਗੇ ਜੀ।
ਅੱਛਾ, ਚੱਲ ਪਤਾ ਲੱਗਿਆ ਨਹੀਂ?
ਹਾਲੇ ਤੱਕ ਕੋਈ ਪਤਾ ਨਹੀਂ ਲੱਗਾ।
ਬਾਹਰ ਗਏ ਨਹੀਂ ਥਾਣੇ ਉਹਦੇ?
ਦੁਬਾਰਾ ਫਿਰ ਵੀ ਜਾ ਕੇ ਆਏ ਜੀ, ਉਹ ਹਾਲੇ ਉਹ ਕਹਿੰਦੇ ਪਏ ਨੇ ਜੀ ਕੋਈ ਪਤਾ ਨਹੀਂ ਲੱਗਿਆ, ਜਦੋਂ ਪਤਾ ਲੱਗੇਗਾ ਤੁਹਾਨੂੰ ਫੋਨ ਕਰ ਦਿਆਂਗੇ ਉਸੇ ਵੇਲੇ।
ਹਾਂਜੀ, ਕੀ ਨਾਮ?
ਵੀਨਾ ਰਾਣੀ।
ਬ੍ਰਦਰ ਤੁਹਾਡਾ ਗਾਇਬ ਹੋਇਆ?
ਹਾਂਜੀ।
ਥੋੜਾ ਕਿਵੇਂ ਦੱਸੋ, ਮਤਲਬ ਕਿਵੇਂ, ਕਦੋਂ ਗਿਆ, ਕਿਵੇਂ ਗਿਆ?
ਜੀ ਉਹ ਨਾ ਬਿਮਾਰ ਬਹੁਤ ਸੀਗਾ, ਘਰੇ ਸੀ ਅਤੇ ਨਸ਼ੇ ਦਾ ਆਦੀ ਸੀਗਾ ਅਤੇ ਸੋਲਾਂ ਤਰੀਕ ਨੂੰ ਉਹ ਗਿਆ ਏ ਘਰੋਂ ਜੀ।
ਹੂੰ।
ਉਹ ਬਿਮਾਰ ਇੰਨਾ ਜ਼ਿਆਦਾ ਸੀਗਾ ਨਾ, ਬਹੁਤ ਜ਼ਿਆਦਾ ਬਿਮਾਰ ਸੀ। ਮੈਂ ਲੈ ਕੇ ਗਈ ਹੋਸਪਿਟਲ, ਡਾਕਟਰ ਹੈ ਨਹੀਂ ਸੀ ਉੱਥੇ ਕੈ ਅਤੇ ਮੈਨੂੰ ਕਹਿੰਦਾ ਵੀ ਮੈਂ ਵੀ ਇੱਥੇ ਰਵਾਂਗਾ, ਮੈਨੂੰ ਦਾਖਲ ਕਰਾ ਦੇ। ਮੈਂ ਗਈ ਸੀ ਉਹ ਅਤੇ ਡਾਕਟਰ ਨਹੀਂ ਮਿਲਿਆ ਹੋਲੀ ਵਾਲੇ ਦਿਨ, ਉਸ ਤੋਂ ਦੂਜੇ ਦਿਨ ਘਰੋਂ ਗਿਆ ਏ। ਠੀਕ ਹੈ ਜੀ, ਭਾਲ ਕੀਤੀ ਜਾਵੇ। ਮੇਰੀ ਮੰਮੀ ਦੀ ਡੈਥ ਹੋ ਗਈ ਏ। ਸ਼ੁੱਕਰਵਾਰ ਮੇਰੀ ਮੰਮੀ ਦਾ ਭੋਗ ਏ, ਘਰੇ ਆ ਜਾਵੇ ਕੋਈ ਭਾਲ ਕਰਕੇ ਮੇਰੇ ਭਰਾ ਦੀ ਪਤਾ ਲੱਗੇ, ਮੈਨੂੰ ਦੱਸ ਦਿਆ ਜੀ।
ਹਾਂਜੀ।
ਹਾਂਜੀ, ਕਿਰਪਾ ਕਰਕੇ ਸਾਡਾ ਭਤੀਜਾ ਏ, ਮੰਮਾ ਦੀ ਡੈਥ ਹੋ ਗਈ ਏ, ਬਹੁਤ ਪਰੇਸ਼ਾਨ ਆ ਅਸੀਂ। ਜਿੱਥੇ ਵੀ ਹੁੰਦਾ ਭਾਲ ਕਰਦੇ ਹੋ ਕਰਕੇ ਸਾਨੂੰ ਦੱਸ ਦਿਓ, ਤੁਹਾਡਾ ਬਹੁਤ ਧੰਨਵਾਦ ਏ। ਅਸੀਂ ਬਹੁਤ ਪਰੇਸ਼ਾਨ ਹਾਂ। ਸ਼ੁੱਕਰਵਾਰ ਦੀ ਉਹਦੀ ਮੰਮਾ ਦੀ ਡੈਥ ਹੋ ਗਈ ਏ ਵੀ ਸ਼ੁੱਕਰਵਾਰ ਭੋਗ ਏ ਅਤੇ ਵੀਰਵਾਰ ਦੀ ਉਹਦੀ ਮੰਮਾ ਦੀ ਡੈਥ ਹੋਈ ਏ ਅਤੇ ਗਿਆਰਾਂ ਵਜੇ ਦਾ ਗਿਆ ਏ। ਅਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਏ। ਭੂਆ ਮੈਂ ਗੋਲਡੀ ਦੀ, ਅਤੇ ਬਹੁਤ ਪਰੇਸ਼ਾਨ ਆ ਪੁੱਤ ਅਸੀਂ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵੇਗਾ, ਜਿੱਥੇ ਵੀ ਇਹ ਸਾਡਾ ਬੇਟਾ ਸਾਡੇ ਘਰੇ ਪਹੁੰਚ ਜਾਵੇ ਅਤੇ ਆਧਾਰ ਕਾਰਡ ਵੀ ਉਹਦੇ ਕੋਲ ਏ।